ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਭੈਣ ਭਰਾਵਾਂ ਦੇ ਪਿਆਰ ਤੇ, ਕਿ ਨਿੱਕੇ ਵੀਰ ਨੂੰ ਇਹ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਤੇ ਆਪਣੀ ਭੈਣ ਨੂੰ ਕਦੇ ਵੀ ਇਹ ਗੱਲ ਨਹੀਂ ਕਹਿਣੀ ਚਾਹੀਦੀ। ਵੀਰ ਭਾਵੇਂ ਛੋਟਾ ਹੋਵੇ ਤੇ ਭਾਵੇਂ ਵੱਡਾ ਹੋਵੇ, ਆਪਣੀ ਭੈਣ ਨੂੰ ਜਾਨ ਤੋਂ ਵੱਧ ਪਿਆਰਾ ਹੁੰਦਾ ਆਪਣਾ ਵੀਰ। ਤੇ ਜੇਕਰ ਵੀਰ ਵੱਡਾ ਆ ਤਾਂ ਫਿਰ ਛੋਟੀ ਭੈਣ ਉਹਦੀ ਧੀਆਂ ਵਰਗੀ ਹੁੰਦੀ ਆ, ਤੇ ਜੇਕਰ ਭੈਣ ਵੱਡੀ ਆ ਤੇ ਵੀਰ ਛੋਟਾ ਆ ਤਾਂ ਫਿਰ ਭੈਣ ਮਾਵਾਂ ਵਰਗੀ ਹੁੰਦੀ ਆ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਭੈਣ ਤੇ ਭਰਾ ਦਾ ਰਿਸ਼ਤਾ ਬਹੁਤ ਹੀ ਨਿੱਘਾ ਤੇ ਬਹੁਤ ਹੀ ਪਿਆਰਾ ਆ। ਤੇ ਆਓ ਫਿਰ ਉਹ ਕਿਹੜੀ ਗੱਲ ਆ ਜੋ ਵੀਰ ਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਆ, ਤੇ ਆਓ ਫਿਰ ਗੱਲ ਨੂੰ ਸ਼ੁਰੂ ਕਰੀਏ। ਉਹ ਭੈਣ ਬਹੁਤ ਹੀ ਕਰਮਾਂ ਤੇ ਭਾਗਾਂ ਵਾਲੀ ਹੁੰਦੀ ਆ ਜੋ ਆਪਣੇ ਵੀਰ ਤੋਂ ਵੱਡੀ ਹੁੰਦੀ ਆ, ਤੇ ਵੀਰ ਨੂੰ ਇਹ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਆ ਕਿ ਮੈਂ ਆਪਣੀ ਭੈਣ ਤੋਂ ਛੋਟਾ ਆ ਤੇ ਮੇਰੀ ਇਸ ਭੈਣ ਨੇ, ਭਾਵੇਂ ਭੈਣ ਇੱਕ ਹੋਵੇ ਤੇ ਭਾਵੇਂ ਦੋ, ਉਹਨਾਂ ਰੱਬ ਅੱਗੇ ਅਰਦਾਸਾਂ ਕਰ ਕਰਕੇ ਵੀਰ ਮੰਗਿਆ ਹੁੰਦਾ। ਕਿਉਂਕਿ ਜਦੋਂ ਭੈਣਾਂ ਵੱਡੀਆਂ ਹੋਣ ਨਾ ਤਾਂ ਉਹਨਾਂ ਨੂੰ ਫਿਰ ਇੱਕ ਵੀਰ ਦੀ ਕਮੀ ਮਹਿਸੂਸ ਹੁੰਦੀ ਆ, ਭਰਾ ਦੀ ਕਮੀ ਮਹਿਸੂਸ ਹੁੰਦੀ ਆ। ਤੇ ਉਹ ਫਿਰ ਜਦੋਂ ਰੱਬ ਅੱਗੇ ਅਰਦਾਸ ਕਰਦੀਆਂ ਨਾ ਆਪਣੇ ਨਿੱਕੇ ਨਿੱਕੇ ਹੱਥ ਜੋੜ ਕੇ ਕਿ ਹੇ ਰੱਬਾ ਸਾਨੂੰ ਇੱਕ ਵੀਰ ਦੇ, ਤਾਂ ਫਿਰ ਰੱਬ ਉਹਨਾਂ ਦੀ ਅਰਦਾਸ ਸੁਣ ਲੈਂਦਾ। ਤੇ ਵੀਰ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਕਿ ਮੇਰੀਆਂ ਵੱਡੀਆਂ ਭੈਣਾਂ ਨੇ ਰੱਬ ਕੋਲੋਂ ਸੁੱਖਾਂ ਸੁੱਖ ਸੁੱਖ ਕੇ ਮੈਨੂੰ ਲਿਆ ਆ, ਤੇ ਮੈਂ ਇਹ ਗੱਲ ਹਮੇਸ਼ਾ ਯਾਦ ਰੱਖਾਂ। ਤੇ ਭੈਣਾਂ ਫਿਰ ਆਪੋ ਆਪਣੇ ਧਰਮ ਮੁਤਾਬਕ ਜਦੋਂ ਉਸ ਰੱਬ ਦੇ ਘਰ ਜਾਂਦੀਆਂ ਨਾ ਤਾਂ ਉਹ ਆਪਣੀ ਹਰ ਅਰਦਾਸ ਵਿੱਚ ਇੱਕ ਵੀਰ ਹੀ ਮੰਗਦੀਆਂ ਕਿ ਰੱਬਾ ਸਾਨੂੰ ਇੱਕ ਵੀਰ ਦੇ ਤੇ ਅਸੀਂ ਵੀ ਉਸ ਵੀਰ ਨਾਲ ਆਪਣੀਆਂ ਰੀਝਾਂ ਪੂਰੀਆਂ ਕਰੀਏ, ਉਹਨੂੰ ਚੁੱਕੀਏ, ਉਹਨੂੰ ਖਿਡਾਈਏ, ਉਹਨੂੰ ਨਵਾਈਏ ਧਵਾਈਏ। ਤੇ ਫਿਰ ਉਹ ਵੱਡੀਆਂ ਭੈਣਾਂ ਆਪਣੇ ਛੋਟੇ ਵੀਰ ਨੂੰ ਸਾਰਾ ਸਾਰਾ ਦਿਨ ਚੁੱਕ ਕੇ ਖਿਡਾਉਂਦੀਆਂ, ਆਪਣੀਆਂ ਰੀਝਾਂ ਪੂਰੀਆਂ ਕਰਦਾ ਤੇ ਰੱਬ ਵੀ ਉਹਨਾਂ ਦੀ ਅਰਦਾਸ ਜ਼ਰੂਰ ਸੁਣਦਾ। ਤੇ ਫਿਰ ਤੁਸੀਂ ਜ਼ਰੂਰ ਵੇਖਿਆ ਹੋਵੇਗਾ, ਹੁਣ ਤੇ ਸ਼ਾਇਦ ਇਹ ਗੱਲ ਖਤਮ ਹੋ ਗਈ, ਪਰ ਪਹਿਲਾਂ ਜ਼ਰੂਰ ਹੁੰਦੀ ਸੀ ਕਿ ਜਦੋਂ ਵੀਰ ਛੋਟਾ ਹੁੰਦਾ ਸੀ ਤੇ ਵੀਰ ਦਾ ਕੋਈ ਨਵਾਂ ਸੂਟ ਖਰੀਦਿਆ ਜਾਂਦਾ ਸੀ ਨਾ, ਤਾਂ ਫਿਰ ਵੱਡੀ ਭੈਣ ਦੇ ਪੈਰਾਂ ਨੂੰ ਲਾ ਕੇ ਪਾਇਆ ਜਾਂਦਾ ਸੀ, ਕਿਉਂਕਿ ਉਹ ਭੈਣ ਕਰਮਾਂ ਭਾਗਾਂ ਵਾਲੀ ਹੁੰਦੀ ਸੀ ਜਿਹਦੇ ਬਾਅਦ ਇੱਕ ਵੀਰ ਪੈਦਾ ਹੁੰਦਾ ਸੀ।
ਕਿ ਹਾਂ, ਇਹਦੇ ਪੈਰਾਂ ਨੂੰ ਲਾ ਕੇ ਕੱਪੜਾ ਹੀ ਵੀਰ ਨੂੰ ਪਾਇਆ ਜਾਂਦਾ ਸੀ। ਮਾਵਾਂ ਅਕਸਰ ਇੱਦਾਂ ਕਰਦੀਆਂ ਸੀ। ਵੱਡੀ ਭੈਣ ਸਾਰਾ ਦਿਨ ਆਪਣੇ ਵੀਰ ਨੂੰ ਚੁੱਕਦੀ ਨਹੀਂ ਥੱਕਦੀ, ਆਪਣੇ ਹਿੱਸੇ ਦੀ ਹਰ ਚੀਜ਼ ਆਪਣੇ ਵੀਰ ਨੂੰ ਦਿੰਦੀ ਆ ਅਤੇ ਵੱਡੀ ਭੈਣ ਮਾਂ ਵਾਂਗ ਆਪਣੇ ਵੀਰ ਦਾ ਧਿਆਨ ਰੱਖਦੀ ਆ। ਇਸੇ ਕਰਕੇ ਹੀ ਵੱਡੀ ਭੈਣ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ। ਅਤੇ ਫਿਰ ਸੁੱਖਾਂ ਸੁੱਖ ਸੁੱਖ ਕੇ ਲਏ ਕੁਝ ਵੀਰ ਇਹ ਗੱਲਾਂ ਨੂੰ ਭੁੱਲ ਜਾਂਦੇ ਨੇ। ਉਹ ਫਿਰ ਬਣਦਾ ਮਾਣ ਸਤਿਕਾਰ ਭੈਣਾਂ ਨੂੰ ਨਹੀਂ ਦਿੰਦੇ। ਅਤੇ ਜਦੋਂ ਸਹੁਰੇ ਘਰੋਂ ਆਈਆਂ ਭੈਣਾਂ ਜਦੋਂ ਪੇਕੇ ਘਰ ਆਉਂਦੀਆਂ ਨੇ ਤਾਂ ਕੁਝ ਵੀਰ ਆਪਣੇ ਘਰਾਂ ਅਤੇ ਦਿਲਾਂ ਦੇ ਦਰਵਾਜ਼ੇ ਜਦੋਂ ਨਹੀਂ ਖੋਲ੍ਹਦੇ ਨਾ, ਤਾਂ ਫਿਰ ਉਹਨਾਂ ਭੈਣਾਂ ਦਾ ਹਿਰਦਾ ਵਲੂੰਧਰਿਆ ਜਾਂਦਾ, ਜਿਨ੍ਹਾਂ ਆਪਣੇ ਹਰ ਅਰਦਾਸਾਂ ਵਿੱਚ ਉਹ ਵੀਰ ਮੰਗਿਆ ਹੋਵੇ। ਅਤੇ ਫਿਰ ਤੁਸੀਂ ਸਮਝ ਸਕਦੇ ਹੋ ਕਿ ਉਹਨਾਂ ਭੈਣਾਂ ਦਾ ਦਿਲ ਚੀਰਿਆ ਜਾਂਦਾ ਆ। ਹੁਣ ਇੱਥੇ ਇਹ ਮਤਲਬ ਨਹੀਂ ਕਿ ਛੋਟਾ ਵੀਰ ਹੀ ਇੱਦਾਂ ਨਾ ਕਰੇ। ਵੀਰ ਤਾਂ ਵੀਰ ਹੁੰਦਾ, ਭਾਵੇਂ ਵੱਡਾ ਹੀ ਹੋਵੇ। ਵੱਡੇ ਵੀਰ ਵਾਸਤੇ ਵੀ ਛੋਟੀ ਭੈਣ ਧੀਆਂ ਵਰਗੀ ਹੁੰਦੀ ਆ। ਤਾਂ ਫਿਰ ਧੀਆਂ ਲਈ ਪੇਕੇ ਘਰ ਦੇ ਦਰਵਾਜ਼ੇ ਅਤੇ ਵੀਰਾਂ ਦੇ ਦਿਲਾਂ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣੇ ਚਾਹੀਦੇ ਆ ਅਤੇ ਉਹਨਾਂ ਭੈਣਾਂ ਨੂੰ ਬਣਦਾ ਮਾਣ ਸਤਿਕਾਰ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਭੈਣਾਂ ਉਸ ਘਰ ਵਿੱਚੋਂ ਕੁਛ ਲੈਣ ਨਹੀਂ ਆਉਂਦੀਆਂ, ਉਹ ਉਸ ਘਰ ਨੂੰ ਦੁਆਵਾਂ ਦੇਣ ਆਉਂਦੀਆਂ ਨੇ। ਉਹ ਘਰ ਵਿੱਚੋਂ ਕੁਛ ਲੈਣ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਉਹ ਭੁੱਖੀਆਂ ਹੁੰਦੀਆਂ ਤਾਂ ਸਿਰਫ ਪਿਆਰ ਦੀਆਂ, ਸਿਰਫ ਸਤਿਕਾਰ ਦੀਆਂ, ਜੋ ਉਹ ਚਾਹੁੰਦੀਆਂ ਨੇ। ਉਹ ਇਹੀ ਚਾਹੁੰਦੀਆਂ ਨੇ ਕਿ ਜਦੋਂ ਉਹ ਘਰ ਥੋੜ੍ਹੇ ਸਮੇਂ ਲਈ ਆਉਣ ਤਾਂ ਉਸ ਘਰ ਵਿੱਚ ਉਹਨਾਂ ਦਾ ਪੂਰਾ ਮਾਣ ਸਤਿਕਾਰ ਹੋਵੇ। ਅਤੇ ਕੁਝ ਮੇਰੇ ਸੁਲਝੇ ਹੋਏ ਵੀਰ ਆਪਣੀਆਂ ਭੈਣਾਂ ਨੂੰ ਬਹੁਤ ਮਾਣ ਸਤਿਕਾਰ ਦਿੰਦੇ ਨੇ ਅਤੇ ਉਹ ਭੈਣਾਂ ਕਰਮਾਂ ਭਾਗਾਂ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ ਦਾ ਆਪਣੇ ਪੇਕੇ ਘਰ ਵਿੱਚ ਪੂਰਾ ਮਾਣ ਸਤਿਕਾਰ ਹੁੰਦਾ ਅਤੇ ਫਿਰ ਉਹ ਆਪਣੇ ਪੇਕੇ ਘਰ ਨੂੰ ਦੁਆਵਾਂ ਦਿੰਦੀਆਂ ਨਹੀਂ ਥੱਕਦੀਆਂ। ਬਾਬਲ ਦੇ ਵਿਹੜੇ ਦੀਆਂ ਖੁਸ਼ੀਆਂ ਹਮੇਸ਼ਾ ਮਾਣਦੀਆਂ ਨੇ ਅਤੇ ਚਾਹੁੰਦੀਆਂ ਨੇ ਕਿ ਇਹ ਘਰ ਇੱਦਾਂ ਹੀ ਫੁੱਲਾਂ ਵਾਂਗੂ ਖਿੜਿਆ ਰਹੇ ਅਤੇ ਇਸ ਘਰ ਵਿੱਚੋਂ ਹਮੇਸ਼ਾ ਹਾਸਿਆਂ ਦੀਆਂ ਆਵਾਜ਼ਾਂ ਆਉਣ, ਇਹ ਘਰ ਹਮੇਸ਼ਾ ਮਹਿਕਦਾ ਰਹੇ। ਅਤੇ ਹਰ ਵੀਰ ਨੂੰ ਚਾਹੀਦਾ ਕਿ ਉਹ ਆਪਣੀ ਭੈਣ ਨੂੰ ਪਿਆਰ ਮੁਹੱਬਤ ਜ਼ਰੂਰ ਦੇਵੇ, ਕਿਉਂਕਿ ਉਹ ਕਦੇ ਵੀ ਵੀਰ ਕੋਲੋਂ ਕੁਝ ਵੰਡਾਉਣਾ ਨਹੀਂ ਚਾਹੁੰਦੀ ਹੁੰਦੀ। ਜੋ ਸੁਲਝੇ ਹੋਏ ਵੀਰ ਮੇਰੇ ਭੈਣਾਂ ਦਾ ਸਤਿਕਾਰ ਕਰਦੇ ਨੇ, ਭੈਣਾਂ ਨੂੰ ਉਡੀਕਦੇ ਨੇ, ਪਿਆਰ ਕਰਦੇ ਨੇ, ਅਤੇ ਫਿਰ ਉਹ ਪੇਕਾ ਘਰ ਵੀ ਫੁੱਲਾਂ ਵਾਂਗੂ ਖਿੜਿਆ ਰਹਿੰਦਾ। ਉਸ ਘਰ ਦੀਆਂ ਨੀਹਾਂ ਵੀ ਮਜ਼ਬੂਤ ਰਹਿੰਦੀਆਂ, ਕਿਉਂਕਿ ਉਸ ਘਰ ਵਿੱਚੋਂ ਧੀਆਂ ਹੱਸਦੀਆਂ ਖੇਡਦੀਆਂ ਜਾਂਦੀਆਂ ਨੇ।
ਪੁਰਾਣੇ ਬਜ਼ੁਰਗ ਕਿਹਾ ਕਰਦੇ ਸੀ ਕਿ ਉਸ ਘਰ ਦੀਆਂ ਕੰਧਾਂ ਵੀ ਹਿੱਲ ਜਾਂਦੀਆਂ ਜਦੋਂ ਘਰ ਵਿੱਚੋਂ ਧੀ ਤੁਰਨ ਲੱਗੀ ਮਨ ਭਰ ਲਵੇ। ਤੇ ਕਦੇ ਵੀ ਆਪਣੇ ਘਰ ਦੀਆਂ ਨੀਹਾਂ ਨਾ ਹਿਲਾਇਓ, ਕਿਉਂਕਿ ਨੀਹਾਂ ਧੀਆਂ ਨਾਲ ਜੁੜੀਆਂ ਹੁੰਦੀਆਂ ਨੇ ਤੇ ਧੀਆਂ ਹਮੇਸ਼ਾ ਘਰ ਵਿੱਚੋਂ ਹੱਸਦੀਆਂ ਹੀ ਜਾਣੀਆਂ ਚਾਹੀਦੀਆਂ। ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ। ਪਰਮਾਤਮਾ ਕਰੇ ਸਾਰੇ ਹੀ ਖੁਸ਼ ਵਸਣ, ਹੱਸਦੇ ਖੇਡਦੇ ਰਹਿਣ ਤੇ ਤੰਦਰੁਸਤ ਰਹਿਣ। ਆਸ ਕਰਦੀ ਹਾਂ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਆਪਣੇ ਵਿਚਾਰ ਜ਼ਰੂਰ ਦਿਓ।